ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਸੋਨੂ ਮੰਗਲੀ ਫੇਸਬੁੱਕ ਪੇਜ ਦੇ ਨਾਲ ਤੇ ਇਸ ਵਕਤ ਮੌਜੂਦ ਆ ਅਸੀਂ ਸਸਰਾਲੀ ਕਲੋਨੀ ਬੰਨ੍ਹ ਦੇ ਉੱਤੇ, ਦਰਿਆ ਦੇ ਉੱਤੇ। ਤੇ ਜਿਵੇਂ ਕਿ ਤੁਸੀਂ ਪਿੱਛੇ ਤਸਵੀਰਾਂ ਦੇਖ ਰਹੇ ਹੋ ਕਿ ਕੱਲ ਜਿਹੜਾ ਕੱਲ ਦੇ ਹਾਲਾਤ ਸੀਗੇ, ਇੱਥੇ ਪਾਣੀ ਸੀਗਾ ਉਹ ਬਿਲਕੁਲ ਦਰਿਆ ਦੇ ਜਿਹੜਾ ਵਿੱਚ ਚੱਲ ਰਿਹਾ ਸੀ। ਤੇ ਇਸ ਵਕਤ ਜਿਹੜਾ ਇੱਥੇ ਤੁਸੀਂ ਦੇਖ ਰਹੇ ਹੋ, ਘੱਟੋ ਘੱਟ ਲਗਭਗ ਪੰਜ ਤੋਂ ਛੇ ਫੁੱਟ ਦਾ ਜਿਹੜਾ ਝੋਨਾ ਸੀਗਾ, ਮੁੰਜ ਸੀ, ਉਹ ਖੜੀ ਸੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਅ, ਉਹ ਝੋਨਾ ਅ, ਬਿਲਕੁਲ ਹੀ ਵਿੱਚ ਪਾਣੀ ਦੇ ਡੁੱਬ ਚੁੱਕਿਆ ਆ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਦੇਣ। ਸੋ ਜਿਹੜਾ ਕੱਲ ਰਾਤੀ ਪਾਣੀ ਛੱਡਿਆ ਗਿਆ, ਇੱਕ ਲੱਖ ਕਿਊਸਿਕ ਦੇ ਬਰਾਬਰ ਜਿਹੜਾ ਅ, ਪਾਣੀ ਛੱਡਿਆ ਗਿਆ ਆ। ਤੁਸੀਂ ਦੇਖ ਸਕਦੇ ਹੋ ਮੌਕੇ ਦੇ ਹਾਲਾਤ ਤੇ ਬੰਨ ਤੋਂ ਫਿਰ ਵੀ ਅ, ਕਹਿ ਸਕਦੇ ਆ ਵੀ ਕਾਫੀ ਪਿੱਛੇ ਆ ਪਾਣੀ ਹਲੇ। ਤੇ ਘਬਰਾਉਣ ਦੀ ਜਿਹੜੀ ਆ ਉਹ ਕੋਈ ਲੋੜ ਨਹੀਂ ਹੈਗੀ, ਅਫਵਾਹਾਂ ਤੋਂ ਬਚਣ ਦੀ ਜ਼ਰੂਰਤ ਆ। ਜਿਹੜੇ ਘਰ ਬੈਠੇ ਵਿਦਵਾਨ ਜਿਹੜੇ ਬਣੇ ਹੋਏ ਆ ਕਿ ਪਾਣੀ ਇਦਾਂ ਹੋ ਗਿਆ, ਬੰਨ ਟੁੱਟ ਗਿਆ, ਫਲਾਣਾ ਹੋ ਗਿਆ, ਤੇ ਉਹ ਚੀਜ਼ਾਂ ਵੱਲ ਜਿਹੜਾ ਧਿਆਨ ਆ ਉਹ ਘੱਟ ਤੋਂ ਘੱਟ ਦਿੱਤਾ ਜਾਵੇ। ਤੇ ਬਹੁਤੇ ਸੱਜਣ ਮਿੱਤਰ ਘਰ ਬੈਠੇ ਵੀਡੀਓ ਬਣਾ ਰਹੇ ਆ, ਵੀਡੀਓ ਪਾ ਰਹੇ ਆ ਕਿ ਬੰਨ ਟੁੱਟ ਗਿਆ, ਇਹ ਹੋ ਗਿਆ, ਲੋਕਾਂ ਨੂੰ ਡਰਾਉਣ ਦਾ ਜਿਹੜਾ ਲੋਕਾਂ ਦੇ ਵਿੱਚ ਪੈਨਿਕ ਜਿਹੜਾ ਕ੍ਰੀਏਟ ਕੀਤਾ ਜਾ ਰਿਹਾ ਆ। ਸੋ ਮੇਰੀ ਗੁਜ਼ਾਰਿਸ਼ ਆ, ਮੇਰੀ ਬੇਨਤੀ ਹੈ ਕਿ ਇਹੋ ਜਿਹੇ ਕੰਮ ਨਾ ਕੀਤੇ ਜਾਣ ਤਾਂ ਕਿ ਜਿਹੜਾ ਲੋਕਾਂ ਦੇ ਵਿੱਚ ਆ ਪੈਨਿਕ ਦਾ ਮਾਹੌਲ ਜਿਹੜਾ ਉਹ ਨਾ ਅ, ਬਣੇ। ਸੋ ਜਿਹੜਾ ਪਾਣੀ ਆ ਬੰਨ ਤੋਂ ਕਾਫੀ ਪਿੱਛੇ ਆ ਤੇ ਇਸ ਵਕਤ ਇਹ ਕਹਿ ਸਕਦੇ ਹਾਂ ਕਿ ਜਿਹੜੀ ਅ, ਕਿਸਾਨਾਂ ਦੀ ਫਸਲ ਆ ਜਾਂ ਕਿਸਾਨਾਂ ਦੇ ਅ, ਬੂਟੇ ਲਗਾਏ, ਪਾਪੂਲਰ ਲਗਾਏ ਹੋਏ ਆ, ਉਹ ਲਗਭਗ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਉਹ ਅ, ਹੋ- ਹੋ ਚੁੱਕਿਆ ਆ ਤੇ ਅੱਗੇ ਨਾ ਹੋਵੇ ਇਹ ਦੁਆ ਕਰਦੇ ਆ, ਇਹ ਅਰਦਾਸ ਕਰਦੇ ਆ। ਬਾਕੀ ਜਿਹੜਾ ਪਾਣੀ ਆ, ਪਾਣੀ ਜ਼ਰੂਰ ਕਿਤੇ ਨਾ ਕਿਤੇ ਜਿਹੜਾ ਉਹ ਵਾਧਾ ਨਜ਼ਰ ਆ ਰਿਹਾ ਆ। ਸੋ ਤੁਸੀਂ ਜੁੜੇ ਰਹੋ, ਅਗਲੀ ਜਿਹੜੀ update ਆ ਉਹ ਵੀ ਤੁਹਾਡੇ ਨਾਲ ਜਲਦੀ ਸਾਂਝੀ ਕਰਦੇ ਆ। ਸੋਨੂ ਮੰਗਲੀ ਫੇਸਬੁੱਕ ਪੇਜ ਦੇ ਨਾਲ ਜੁੜਨ ਲਈ ਧੰਨਵਾਦ।